ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਿਹ ਕਾਮ। ਗੁਰੂ ਪਿਆਰੇ ਸਾਜੀ ਨਵਾਜੀ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਪਾਵਨ ਸ਼ਲੋਕ ਦੇ ਅੰਦਰ ਨਾ ਬੜਾ ਪਿਆਰਾ ਸੁਨੇਹਾ ਖਲਕਤ ਨੂੰ ਦਿੰਦੇ ਨੇ, ਲੋਕਾਈ ਨੂੰ ਦਿੰਦੇ ਨੇ। ਕਹਿੰਦੇ ਨੇ ਅੱਜ ਹਰ ਇੱਕ ਮਨੁੱਖ ਆਪਣੇ ਕੰਮਾਂ ਕਾਜਾਂ ਦੀ ਸਫਲਤਾ ਦੀ ਕਾਮਨਾ ਕਰਦਾ ਹੈ। ਕੋਈ ਵੀ ਕੰਮ ਸ਼ੁਰੂ ਕਰਨ ਲੱਗਨੇ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਮਹਾਰਾਜ ਸਾਡੇ ਕਾਰਜ ਨਾ ਸਫਲੇ ਹੋਣ। ਕੋਈ ਵੀ ਆਪਣੇ ਕਾਰਜ ਨੂੰ ਜੀਵਨ ਦੇ ਅਧੂਰਾ ਨਹੀਂ ਛੱਡਣਾ ਚਾਹੁੰਦਾ, ਐਸਾ ਨਹੀਂ ਚਾਹੁੰਦਾ ਵੀ ਮੈਂ ਕੋਈ ਕਾਰਜ ਸ਼ੁਰੂ ਕਰਾਂ ਤੇ ਉਹ ਕੰਮ ਅਧੂਰਾ ਰਹਿ ਜਾਏ। ਪਰ ਮਹਾਰਾਜ ਨੇ ਕਿਹਾ ਵੀ ਭਾਈ ਦੁਨਿਆਵੀ ਕਾਰਜ ਤੇ ਤੂੰ ਜਿਵੇਂ ਦੇ ਐਫਰਟਸ ਕਰੇਂਗਾ, ਜਿਵੇਂ ਦੀ ਮਿਹਨਤ ਕਰੇਂਗਾ, ਜਿਵੇਂ ਦੀ ਮੁਸ਼ੱਕਤ ਕਰੇਂਗਾ, ਉਵੇਂ ਦੀ ਮਿਹਨਤ ਕਰਦਿਆਂ, ਕਰਮ ਕਰਦਿਆਂ ਤੈਨੂੰ ਕੋਈ ਨਾ ਕੋਈ ਮੁਕਾਮ ਦੁਨੀਆ ਦੇ ਉੱਤੇ ਹਾਸਲ ਹੋਏਗਾ। ਤੇਰੀ ਮਿਹਨਤ ਦਾ ਮੁੱਲ ਜਿਹੜਾ ਹੈ ਉਹ ਤੈਨੂੰ ਜ਼ਰੂਰ ਮਿਲੇਗਾ। ਪਰ ਮਹਾਰਾਜ ਇੱਥੇ ਇੱਕ ਅੰਦਰਲੀ ਮਿਹਨਤ ਹੈ ਮਨੁੱਖ ਦੀ, ਮਨੋਬਿਰਤੀਆਂ ਦੀ, ਮਾਨਸਿਕ ਅਵਸਥਾ ਦੀ, ਮੈਂਟਲ ਐਬਿਲਿਟੀ ਦੀ ਗੱਲ ਕਰਦੇ ਹਾਂ। ਮਹਾਰਾਜ ਕਹਿੰਦੇ ਨੇ ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਮਹਾਰਾਜ ਕਹਿੰਦੇ ਭੈ, ਬਾਣੀ ਦੇ ਅੰਦਰ ਨਾ ਦੋ ਅੱਖਰ ਆਣਗੇ, ਇੱਕ ਭੈ ਤੇ ਇੱਕ ਭਉ। ਜਦੋਂ ਬਹੁਤਿਆਂ ਡਰਾਂ ਦੀ ਗੱਲ ਆਏਗੀ ਤੇ ਉਦੋਂ ਅੱਖਰ ਆਏਗਾ ਭੈ, ਭੱਬਾ, ਭੱਬੇ ਨੂੰ ਦੁਲਾਵਾਂ ਲੱਗੀਆਂ ਹੋਣਗੀਆਂ, ਉੱਥੇ ਮੀਨਿੰਗ ਹੁੰਦਾ ਬਹੁਤੇ ਡਰ। ਜਦੋਂ ਭੱਬਾ ਊੜਾ ਊੜੇ ਨੂੰ ਔਂਕੜ ਆਏਗਾ, ਭੋ ਅੱਖਰ ਆਏਗਾ, ਤੇ ਉਹਦਾ ਮੀਨਿੰਗ ਹੁੰਦਾ ਇੱਕ ਪਰਟੀਕੂਲਰ ਕਿਸੇ ਡਰ ਦੀ ਗੱਲ ਕੀਤੀ ਗਈ ਹੈ। ਹੁਣ ਬੜੇ ਪਿਆਰੇ ਬਚਨ ਨੇ ਮਹਾਰਾਜ ਦੇ। ਮਹਾਰਾਜ ਕਹਿੰਦੇ ਨੇ ਭੈ ਨਾਸਨ, ਹੇ ਮਨੁੱਖ ਤੇਰੇ ਜੀਵਨ ਦੇ ਸਾਰੇ ਡਰ ਦੂਰ ਹੋ ਜਾਣਗੇ। ਦੇਖੋ ਡਰ ਦਾ ਮੇਨਲੀ ਰੀਜ਼ਨ ਕੀ ਹੁੰਦਾ ਹੈ? ਜਦੋਂ ਮਨੁੱਖ ਕਿਸੇ ਭੈੜੇ ਕਰਮ ਨੂੰ ਅੰਜਾਮ ਦਿੰਦਾ, ਕੋਈ ਭੈੜਾ ਕਰਮ ਕਰਦਾ ਨਾ, ਉਸ ਤੋਂ ਬਾਅਦ ਉਹਦੇ ਮਨ ਦੇ ਅੰਦਰ ਇੱਕ ਡਰ ਬਣਿਆ ਰਹਿੰਦਾ ਵੀ ਉਹਦਾ ਕਿਸੇ ਨੂੰ ਪਤਾ ਨਾ ਲੱਗ ਜਾਏ, ਪਹਿਲੀ ਗੱਲ। ਦੂਸਰੀ ਗੱਲ, ਮਨੁੱਖ ਆਉਣ ਵਾਲੇ ਸਮੇਂ ਦੀ ਚਿੰਤਾ ਕਰਦਾ ਹੈ, ਉਹਨੂੰ ਡਰ ਸਤਾ ਰਿਹਾ ਵੀ ਪਤਾ ਨਹੀਂ ਕੀ ਬਣੇਗਾ। ਮਹਾਰਾਜ ਕਹਿੰਦੇ ਭਾਈ ਭੈ ਨਾਸਨ ਦੁਰਮਤ ਹਰਨ, ਮੈਂ ਤੇ ਇੱਕੋ ਹੀ ਗੱਲ ਜਾਣਨਾ ਕਿ ਤੇਰੀ ਭੈੜੀ ਮੱਤ ਜਿਹੜੀ ਹੈ ਨਾ, ਜਿਹੜੀ ਤੈਨੂੰ ਭੈੜੇ ਪਾਸੇ ਪ੍ਰੇਰ ਰਹੀ ਹੈ, ਉਹਦੇ ਤੋਂ, ਦੁਰਮਤ ਤੋਂ ਗੁਰਮਤ ਤੱਕ ਦਾ ਸਫ਼ਰ ਤੂੰ ਤੈਅ ਕਰਨਾ ਹੈ।
ਭੈੜੀ ਮੱਤ ਤੋਂ ਚੰਗੀ ਮੱਤ ਤੱਕ ਦਾ ਸਫ਼ਰ ਤੈਅ ਕਰਨਾ ਹੈ, ਬੁਰਿਆਈ ਤੋਂ ਚੰਗਿਆਈ ਤੱਕ ਤੂੰ ਪਹੁੰਚਣਾ ਹੈ। ਤੇ ਉਹ ਸਾਰਾ ਕੁਝ ਸਫ਼ਰ ਕਿਵੇਂ ਤੈਅ ਹੋਏਗਾ? ਕਲ ਮਹਿ ਹਰਿ ਕੋ ਨਾਮ। ਆਖਿਆ ਹਰੀ ਪਰਮੇਸ਼ਰ ਦੇ ਨਾਮ ਨੂੰ ਯਾਦ ਕੀਤਿਆਂ, ਚੇਤਾ ਕੀਤਿਆਂ। ਅੱਗੇ ਕਿਹਾ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤਿਹ ਕਾਮ। ਫਿਰ ਕਿਹਾ ਜੇ ਉਸ ਭੈੜੀ ਮੱਤ ਨੂੰ ਦੂਰ ਕਰਨਾ ਹੈ, ਉਹਦੇ ਵਾਸਤੇ ਤੈਨੂੰ ਇੱਕ ਨਵੀਂ ਸੋਚ ਨਾਲ, ਤੈਨੂੰ ਇੱਕ ਸੁਚੱਜੀ ਜੀਵਨ ਜਾਚ ਨਾਲ ਇੰਗੇਜ ਹੋਣਾ ਪਏਗਾ। ਤੇ ਉਹ ਇਹ ਨਹੀਂ ਵੀ ਇੱਕ ਦਿਨ ਹੋ ਗਿਆ ਤੇ ਮੁੜ ਕੇ 2, 4, 6 ਮਹੀਨੇ ਨਾ ਹੋਇਆ। ਵੇਖੋ, ਕਿਸੇ ਸੋਚ ਦੇ ਵਿੱਚੋਂ ਹੀ ਕਾਰਜਾਂ ਦੀ ਸਫਲਤਾ, ਅੰਦਰਲੇ ਕਾਰਜਾਂ ਦੀ, ਬਾਹਰਲੇ ਕਾਰਜਾਂ ਦੀ ਤੇ ਆਪਣੀ ਮਿਹਨਤ, ਆਪਣੀ ਮੁਸ਼ੱਕਤ, ਆਲੇ ਦੁਆਲੇ ਦੇ ਸਾਥ ਦੇ ਨਾਲ ਬਾਹਰਲੇ ਕਾਰਜ ਤੇ ਤਕਰੀਬਨ ਸਾਡੇ ਕੰਪਲੀਟ ਹੋ ਹੀ ਜਾਂਦੇ ਨੇ। ਪਰ ਸਿੱਖ ਫਿਰ ਵੀ ਹਰ ਅਰਦਾਸ ਕਰਦਾ ਗੁਰੂ ਅੱਗੇ। ਮਹਾਰਾਜ ਇੱਥੇ ਜੀਵਨ ਦੇ ਅਸਲ ਕਾਰਜ ਦੀ ਗੱਲ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਭਾਈ ਜਿਹੜੀ ਭੈੜੀ ਮੱਤ ਤੇਰੇ ਅੰਦਰ ਹੈ, ਤੂੰ ਇੱਕ ਸਫ਼ਰ ਤੈਅ ਕਰਨਾ ਭੈੜੀ ਮੱਤ ਤੋਂ ਚੰਗੀ ਮੱਤ ਤੱਕ ਦਾ। ਭੈੜੀ ਮੱਤ ਤੈਨੂੰ ਆਪਣੇ ਆਪ ਮਿਲ ਜਾਣੀ ਆ, ਉਹ ਤੈਨੂੰ ਕਿੱਧਰੋਂ ਕੋਚਿੰਗ ਨਹੀਂ ਲੈਣੀ ਪੈਣੀ, ਕਿਸੇ ਸੈਂਟਰ ਤੇ ਨਹੀਂ ਜਾਣਾ ਪੈਣਾ। ਚੰਗੀ ਮੱਤ ਵਾਸਤੇ ਤੈਨੂੰ ਹਮੇਸ਼ਾ ਐਫਰਟਸ ਕਰਨਾ ਪੈਣਾ, ਉਦਮ ਕਰਨਾ ਪੈਣਾ। ਭੈ ਨਾਸਨ ਦੁਰਮਤ ਹਰਨ ਕਲ ਮਹਿ ਹਰ ਕੋ ਨਾਮ। ਤੇ ਆਖਿਆ ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤਿਹ ਕਾਮ। ਜ਼ਿੰਦਗੀ ਦੇ ਕਾਰਜਾਂ ਨੂੰ ਸਫਲ ਕਰਨਾ ਹੈ ਤੇ ਉਹਦੇ ਵਾਸਤੇ ਇੱਕ ਛੋਟਾ ਜਿਹਾ ਸਫ਼ਰ ਤੈਨੂੰ ਤੈਅ ਕਰਨਾ ਪਏਗਾ। ਉਹ ਸਫ਼ਰ ਬੁਰਿਆਈ ਤੋਂ ਚੰਗਿਆਈ ਤੱਕ ਦਾ ਹੈ। ਉਹ ਸਫ਼ਰ ਮਨਮਤ ਤੋਂ ਗੁਰਮਤ ਤੱਕ ਦਾ ਹੈ। ਉਹ ਜਿਹੜੀਆਂ ਮਨਮਤ, ਦੁਰਮਤ, ਇਹਨਾਂ ਚੀਜ਼ਾਂ ਦੇ ਵਿੱਚੋਂ ਬੰਦਾ ਇੱਕ ਸ਼ੋਰਟ ਟਾਈਮ ਖੁਸ਼ੀ ਭਾਲਦਾ, ਉਹਨੂੰ ਐਂ ਲੱਗਦਾ ਵੀ ਇਹ ਕਰਮ ਕੀਤਿਆਂ ਨਾ ਮਨ ਬੜਾ ਖੁਸ਼ ਹੋ ਜਾਏਗਾ, ਮਨ ਬੜਾ ਖਿੜ ਜਾਏਗਾ, ਪਰ ਰਿਐਲਿਟੀ ਕੁਝ ਹੋਰ ਨਿਕਲਦੀ ਹੈ। ਉਹ ਕਰਮ ਕਰਨ ਤੋਂ ਬਾਅਦ ਨਾ ਕਈ ਵਾਰੀ ਮਨੁੱਖ ਆਪਣੀ ਨਜ਼ਰ ਦੇ ਅੰਦਰ ਹੀ ਆਪਣੇ ਆਪ ਨੂੰ ਨੀਵਾਂ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ। ਮਹਾਰਾਜ ਕਹਿੰਦੇ ਇਸ ਕਰਕੇ ਭਾਈ ਤੂੰ ਦੁਨੀਆ ਦੇ ਸਫ਼ਰ ਤੈਅ ਕਰਨਾ, ਸਾਰੀ ਜ਼ਿੰਦਗੀ ਗਿਣਤੀ ਕੋਈ ਨਹੀਂ ਮਨੁੱਖ ਕਿੰਨਾ ਸਫ਼ਰ ਤੈਅ ਕਰ ਰਿਹਾ। ਤੇ ਮਹਾਰਾਜ ਕਹਿੰਦੇ ਇੱਕ ਸਫ਼ਰ ਤੇਰੀ ਅੰਤਰ ਆਤਮਾ ਨੇ ਕਰਨਾ ਹੈ, ਇੱਕ ਸਫ਼ਰ ਤੇਰੇ ਹਿਰਦੇ ਨੇ ਕਰਨਾ ਹੈ, ਤੇਰੇ ਮਨ ਨੇ ਕਰਨਾ ਹੈ। ਉਹ ਸਫ਼ਰ ਹੈ ਬੁਰਿਆਈ ਤੋਂ ਚੰਗਿਆਈ ਤੱਕ ਦਾ। ਤੇ ਚੰਗਿਆਈ ਕਰਦਿਆਂ ਭਾਵੇਂ ਦੁਨੀਆ ਦੀ ਵਾਹ ਵਾਹ ਸ਼ਾਬਾਸ਼ ਤੈਨੂੰ ਨਾ ਮਿਲੇ, ਪਰ ਘੱਟ ਤੋਂ ਘੱਟ ਇੱਕ ਇਨਰ ਸੈਟਿਸਫੈਕਸ਼ਨ, ਇੱਕ ਆਤਮਿਕ ਸੰਤੁਸ਼ਟੀ ਤੈਨੂੰ ਆਪਣੇ ਆਪ 'ਚ ਮਿਲੇਗੀ ਜਦੋਂ ਤੂੰ ਕਿਸੇ ਦੇ ਭਲੇ ਦੇ ਕਾਰਜ ਕਰੇਗਾ। ਤੇ ਸਭ ਤੋਂ ਵੱਡਾ ਕਾਰਜ ਹੈ ਆਪਣੀ ਭੈੜੀ ਮੱਤ ਨੂੰ ਪਿੱਛੇ ਕਰ ਦੇਣਾ ਤੇ ਉਹਦੀ ਜਗ੍ਹਾ ਦੇ ਉੱਤੇ ਗੁਰਮਤ, ਚੰਗੀ ਮੱਤ, ਚੰਗੀ ਸੋਚ, ਚੰਗੀ ਵਿਚਾਰ ਦੇ ਵਿੱਚੋਂ ਇੱਕ ਨਵਾਂ ਜੀਵਨ ਮਿਲੇਗਾ, ਇੱਕ ਸੁਚੱਜਾ ਤੇ ਸੋਹਣਾ ਸੰਸਾਰ ਘੜਿਆ ਜਾਏਗਾ।
ਨਹੀਂ ਤੇ ਮਨੁੱਖ ਬਾਹਰੋਂ ਸੰਸਾਰ ਨੂੰ ਬਦਲਣਾ ਚਾਹੁੰਦਾ ਹੈ, ਬਾਹਰੋਂ ਸੋਹਣੀਆਂ ਸੋਹਣੀਆਂ ਕੰਟਰੀਆਂ 'ਚ ਜਾ ਕੇ ਵਸ ਰਿਹਾ ਵੀ ਭਾਈ ਇਹ ਜਗ੍ਹਾ ਬੜੀ ਖੂਬਸੂਰਤ ਹੈ, ਇਹ ਜਗ੍ਹਾ। ਭਾਈ ਜਗ੍ਹਾ ਜਿੰਨੀ ਮਰਜ਼ੀ ਖੂਬਸੂਰਤ ਹੋਵੇ, ਉਹਦੀ ਖੂਬਸੂਰਤੀ ਤਾਂ ਹੀ ਕਾਇਮ ਰਹਿੰਦੀ ਹੈ ਜੇ ਮਨੁੱਖੀ ਮਨੋਬਿਰਤੀਆਂ ਦੇ ਅੰਦਰ, ਮਨੁੱਖੀ ਵਿਹਾਰ ਦੇ ਅੰਦਰ ਇੱਕ ਦੂਸਰੇ ਦੇ ਪ੍ਰਤੀ ਚੰਗੇ ਵਿਚਾਰ ਪ੍ਰਗਟ ਹੋਣ। ਨਹੀਂ ਤੇ ਵੇਖਿਆ ਵੱਡੀਆਂ ਵੱਡੀਆਂ ਕੰਟਰੀਆਂ ਦੇ ਅੰਦਰ ਲੋਕ ਈਰਖਾ ਕਰਕੇ ਰੋਜ਼ ਇੱਕ ਦੂਸਰੇ ਨੂੰ ਕਤਲ ਕਰ ਰਹੇ ਨੇ, ਮਾਰ ਰਹੇ ਨੇ, ਇੱਕ ਦੂਸਰੇ ਦੇ ਨਾਲ ਨਫ਼ਰਤ ਕੀਤੀ ਜਾ ਰਹੀ ਹੈ। ਮਹਾਰਾਜ ਕਹਿੰਦੇ ਨਫ਼ਰਤ ਦੇ ਨਾਲ ਭਰਿਆ ਮਨ ਜਿੱਡੇ ਮਰਜ਼ੀ ਵਧੀਆ ਕਮਰੇ ਦੇ ਅੰਦਰ, ਜਿੱਡੇ ਮਰਜ਼ੀ ਵਧੀਆ ਘਰ ਦੇ ਅੰਦਰ, ਜਿੱਡੇ ਮਰਜ਼ੀ ਵਧੀਆ ਕੰਟਰੀ ਦੇ ਅੰਦਰ ਚਲਿਆ ਜਾਏ, ਉਹਨੂੰ ਜੀਵਨ ਦਾ ਅਸਲ ਸੁੱਖ ਨਹੀਂ ਮਿਲ ਸਕਦਾ, ਨਾ ਉਹਦੇ ਜੀਵਨ ਦੇ ਕਾਰਜ ਪੂਰੇ ਹੋਣੇ ਨੇ। ਭਾਈ ਇਹੀ ਬਚਨ ਮਹਾਰਾਜ ਨੇ ਕਹੇ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਤੇ ਤੇਰੇ ਕਾਜ ਸਵਾਰਨ ਵਾਸਤੇ ਜੀਵਨ ਦੇ ਤਿਆਰ ਬੈਠਾ ਹੈ, ਪਰ ਤੈਨੂੰ ਥੋੜ੍ਹਾ ਜਿਹਾ ਸਫ਼ਰ ਤੈਅ ਕਰਨਾ ਪਏਗਾ। ਉਹ ਸਫ਼ਰ ਇਹੀ ਹੈ, ਬੁਰਿਆਈ ਤੋਂ ਚੰਗਿਆਈ ਤੱਕ ਦਾ, ਦੁਰਮਤ ਤੋਂ ਗੁਰਮਤ ਤੱਕ ਦਾ, ਮਨਮਤ ਤੋਂ ਗੁਰਮਤ ਤੱਕ ਦਾ ਇਹ ਸਫ਼ਰ ਹੈ। ਦੁਨਿਆਵੀ ਸਫ਼ਰ ਜਿੱਥੇ ਤੈਅ ਕਰਦਾ, ਉੱਥੇ ਥੋੜ੍ਹਾ ਜਿਹੀ ਅਵੇਅਰਨੈਸ ਇਹਨਾਂ ਚੀਜ਼ਾਂ ਬਾਰੇ ਵੀ ਰੱਖਿਆ ਕਰ, ਤਾਂ ਕਿ ਤੂੰ ਅਸਲ ਜੀਵਨ ਦੀ ਮੰਜ਼ਿਲ ਤੇ ਪਹੁੰਚ ਜਾਏ, ਜਿਹਦੇ ਬਾਰੇ ਬਾਣੀ ਨੇ ਬੜੇ ਪਿਆਰੇ ਬਚਨ ਕਹੇ ਨੇ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ, ਅਸੀਂ ਗੁਰੂ ਦੀ ਸੰਗਤ ਦੇ ਵਿੱਚੋਂ ਆ ਕੇ ਇਸ ਮਨ ਨੂੰ ਦੁਰਮਤ ਤੋਂ ਗੁਰਮਤ ਵੱਲ ਲੈ ਕੇ ਜਾਈਏ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।